ਇੱਕ ਨਾ ਜੀ ਉੱਤਮ ਗਨ ਹਾਊਸ ਹੈ ਕਾਦੀਆਂ 'ਚ, ਇਹਦਾ ਜਿਹੜਾ ਮਾਲਕ ਰਮਨ ਕੁਮਾਰ ਹੈ, ਉਹਨੇ 6 ਤਰੀਕ ਨੂੰ ਇੱਕ ਸਾਨੂੰ ਐਪਲੀਕੇਸ਼ਨ ਦਿੱਤੀ ਕਿ ਮੇਰੇ ਗਨ ਹਾਊਸ 'ਚੋਂ ਇੱਕ ਜਿਹੜਾ ਉਹ ਪਿਸਤੌਲ ਚੋਰੀ ਹੋ ਗਿਆ। ਸਾਡੇ ਐਸਐਸਪੀ ਸ਼੍ਰੀ ਸੁਹੇਲ ਮੀਰ ਜੀ ਆਈਪੀਐਸ, ਐਸਐਸਪੀ ਬਟਾਲਾ, ਉਹ ਇਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਬੜੀ ਡੀਪਲੀ ਲੈਂਦੇ ਆ। ਉਹਨਾਂ ਨੇ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ। ਇਹਦੇ ਵਿੱਚ ਐਸਆਈ ਪਰਮਿੰਦਰ ਸਿੰਘ ਐਸਐਚਓ ਕਾਦੀਆਂ ਨੇ ਬੜੀ ਮਿਹਨਤ ਕਰਕੇ ਇਸ ਕੇਸ ਨੂੰ ਟਰੇਸ ਕੀਤਾ ਹੈ। ਇਹ ਅਸਲ 'ਚ ਪਹਿਲਾਂ ਤਕਰੀਬਨ ਬਲਾਈਂਡ ਜਿਹੜਾ ਉਹ ਕੇਸ ਸੀ, ਬਲਾਈਂਡ ਚੋਰੀ ਸੀ, ਪਰੰਤੂ ਐਸਐਚਓ ਪਰਮਿੰਦਰ ਦੀ ਮਿਹਨਤ ਦੇ ਸਦਕਾ ਇਹ ਜਿਹੜਾ ਚੋਰੀ ਉਹ ਟਰੇਸ ਹੋ ਸਕੀ ਆ। ਉੱਤਮ ਗਨ ਹਾਊਸ ਦੇ ਵਿੱਚ ਇੱਕ ਨੌਕਰ ਸੀ ਜੀ ਆਕਾਸ਼ ਮਸੀਹ, ਉਹ ਕੰਮ ਕਰਦਾ ਸੀ। ਉਹ ਜਿਹੜਾ ਆਕਾਸ਼ ਮਸੀਹ ਸੀ, ਉਹ ਇੱਥੋਂ ਜਿਹੜਾ ਪਿਸਤੌਲ ਚੋਰੀ ਕਰ ਲੈਂਦਾ ਸੀ ਤੇ ਗਾਂਹ ਜਾ ਕੇ ਇਹਨਾਂ ਨੇ ਇੱਕ ਟੀਮ ਬਣਾਈ ਹੋਈ ਸੀ, ਉਹਦੇ ਵਿੱਚ ਇੱਕ ਜਗਤਾਰ ਸਿੰਘ, ਕਰਨ ਸਿੰਘ, ਸੁਖਚੈਨ ਸਿੰਘ ਤੇ ਵਿਜੇ ਕੁਮਾਰ ਜਿਹੜੇ ਇਹ ਮੂਲੇ ਵਾਲ ਦੇ ਸੀ ਤੇ ਇੱਕ ਵਿੱਚ ਸਹਿਜਪ੍ਰੀਤ ਹੈ, ਉਹ ਨਿਆੜੀ ਪਿੰਡ ਦਾ ਸੀ। ਇਹ ਜਿਹੜਾ ਹੈਗਾ ਜੀ ਆਕਾਸ਼, ਇਹ ਜਾ ਕੇ ਪਿਸਤੌਲ ਇਹਨਾਂ ਨੂੰ ਦੇ ਦਿੰਦਾ ਸੀ ਤੇ ਇਹ ਇਹਨੂੰ ਸੰਭਾਲ ਕੇ ਰੱਖ ਲੈਂਦੇ ਸੀ ਤੇ ਇਹਨਾਂ ਦੀ ਜਿਹੜੀ ਨੀਅਤ ਕੋਈ ਬਹੁਤੀ ਇੰਨੀ ਚੰਗੀ ਨਹੀਂ ਸੀ, ਹੋ ਸਕਦਾ ਸੀ ਇਹ ਇਸ ਦੇ ਨਾਲ ਇਹ ਲੁੱਟਾਂ ਵਾਰਦਾਤਾਂ ਕਰਦੇ। ਇਹ ਇੱਕ ਬਲਾਈਂਡ ਚੋਰੀ ਸੀ ਜੋ ਸਾਡੀ ਪੁਲਿਸ, ਆਪਣੇ ਪੁਲਿਸ ਨੇ, ਕਾਦੀਆਂ ਪੁਲਿਸ ਨੇ ਇਸ ਨੂੰ ਬੜੇ ਤਰੀਕੇ ਨਾਲ ਸੁਲਝਾ ਕੇ ਹੁਣ ਜਿਹੜੇ ਆ ਉਹ 10 ਪਿਸਤੌਲ ਸੀ ਬਰਾਮਦ ਕਰ ਲਏ। ਇਹਨਾਂ ਦੇ ਜਿਹੜਾ ਉੱਤਮ ਗਨ ਹਾਊਸ ਹੈ, ਉਹਦੇ ਮਾਲਕ ਦੇ ਮੁਤਾਬਕ ਮੇਰੇ 12 ਗਏ ਨੇ, ਉਹਦੇ ਸੰਬੰਧ ਵਿੱਚ ਦੋ ਦੀ ਹੋਰ ਵੀ ਪੁੱਛ ਪੜਤਾਲ ਕਰ ਰਹੇ ਹਾਂ। ਇਹਨਾਂ ਦੇ ਸੰਬੰਧ ਵਿੱਚ ਸਾਡੀ ਜਿਹੜੀ ਅੱਗੇ ਵੀ ਇਨਵੈਸਟੀਗੇਸ਼ਨ ਚੱਲਦੀ ਹੈ, ਇਹਨਾਂ ਦੇ ਜਿਹੜੀਆਂ ਤਾਰਾਂ ਕਿਸੇ ਹੋਰ ਵੀ ਜਿਹੜੇ ਆਪਣੇ ਕ੍ਰਿਮੀਨਲ ਬੰਦੇ ਉਹਨਾਂ ਨੇ ਜੁੜੀਆਂ ਨੇ, ਉਹ ਅਸੀਂ ਇਹਦੇ ਵਿੱਚ ਜਿਹੜੀ ਤਹਿਕੀਕਾਤ ਕਰ ਰਹੇ ਹਾਂ।
ਉਹ ਕਿੰਨੇ ਫੜੇ ਗਏ?
ਇਹਦੇ ਵਿੱਚ ਜਿਹੜੇ ਪੰਜ ਬੰਦੇ, ਇਹਦੇ ਵਿੱਚ ਪੰਜ ਬੰਦੇ ਅਸੀਂ ਅਰੈਸਟ ਕਰ ਲਏ ਨੇ ਤੇ ਇਹਨਾਂ ਦਾ ਸਾਡੇ ਕੋਲ ਪੁਲਿਸ ਰਿਮਾਂਡ ਤੇ ਨੇ, ਇਹਨਾਂ ਦੀ ਅਸੀਂ ਪੁੱਛਗਿੱਛ ਕਰ ਰਹੇ ਹਾਂ ਤੇ ਬਾਕੀ ਸਫਾ ਮਿਸਲ ਤੇ ਇਹਨਾਂ ਦੇ ਖਿਲਾਫ ਆਪਣਾ ਜੋ ਵੀ ਐਵੀਡੈਂਸ ਲਿਆ ਕੇ ਇਹਨਾਂ ਨੂੰ ਸਜ਼ਾ ਦਵਾਵਾਂਗੇ।
ਸਰ, ਇਹਨਾਂ ਦਾ ਪਹਿਲਾਂ ਵੀ ਆ ਕੋਈ?
ਇਹਨਾਂ ਦੇ ਪਹਿਲਾਂ ਵੀ ਆਪਣਾ ਪਰਚੇ ਦਰਜ ਨੇ, ਕ੍ਰਿਮੀਨਲ ਨੇਚਰ ਦੇ ਬੰਦੇ। ਤੇ ਉਸ ਤਰ੍ਹਾਂ ਦੇ ਕਿਸੇ ਜਿਹੜੇ ਆਪਣੇ ਨੈਸ਼ਨਲ ਗੈਂਗਸਟਰ ਦੇ ਨਾਲ ਕੋਈ ਸੰਬੰਧ ਨੋਟਿਸ ਵਿੱਚ ਨਹੀਂ ਆਏ। ਤੇ ਇਹ ਜਿਹੜੇ ਸਿਰਫ ਅਜੇ ਫਿਲਹਾਲ ਦੇ ਪਿਸਤੌਲ ਚੋਰੀ ਕੀਤੇ ਸੀ, ਇਹਨਾਂ ਨੇ ਰੱਖੇ ਸੀ, ਉਹ ਸਾਡੀ ਜਿਹੜੀ ਤਫਤੀਸ਼ ਚੱਲਦੀ ਆ, ਉਹਦੇ ਸੰਬੰਧ ਵਿੱਚ ਅਸੀਂ ਬਾਅਦ ਵਿੱਚ। ਹਾਂਜੀ, ਇਹ ਜਿਹੜਾ ਆਪਣਾ ਹੈਗਾ ਜੀ 306 ਤੇ 306 ਬੀਐਨਐਸ, 29 30 ਬੀਐਨਐਸ, 25, 54, 59, ਆਰਮ ਐਕਟ ਦੇ ਤਹਿਤ ਅਸੀਂ ਪਰਚਾ ਕਾਦੀਆਂ ਵਿੱਚ ਦਰਜ ਕਰਕੇ ਇਹਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੋਈ। ਇਹ ਆਪਣਾ ਕ੍ਰਾਈਮ ਨਹੀਂ ਸੀ ਕੀਤਾ ਕਿ ਵਾਧਾ ਜੁਰਮ BNS ਵੀ ਕੀਤਾ ਸੀ ਇਹਦੇ ਵਿੱਚ, 317 BNS ਕੀਤਾ ਜੀ, ਤੇ ਇਹਦੇ ਵਿੱਚ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ।